ਮੇਲੇ ਮੇਲਣ ਹਾਰ। ਮਲਾਰ ਮਹੱਲਾ ਪਹਿਲਾ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਪਵਨੈ ਪਾਣੀ ਜਾਣੈ ਜਾਤ, ਕਾਇਆ ਅਗਨ ਕਰੇ ਨਿਪਰਾਂਤ। ਜੰਮੈ ਜੀ ਜਾਣੈ ਜੇ ਥਾਉ, ਸੁਰਤਾ ਪੰਡਤ ਤਾ ਕਾ ਨਾਉ। ਗੁਣ ਗੋਬਿੰਦ ਨਾ ਜਾਣੀਐ ਮਾਏ, ਅਣਡੀਠਾ ਕਿਛ ਕਹਿਣ ਨਾ ਜਾਏ। ਕਿਆ ਕਰ ਆਖ ਵਖਾਣੀਐ ਮਾਏ। ਰਹਾਉ। ਊਪਰ ਦਰ ਅਸਮਾਨ ਪਇਆਲ, ਕਿਉ ਕਰ ਕਹੀਐ ਦੇਹੋ ਵਿਚਾਰ। ਬਿਨ ਜਿਹਵਾ ਜੋ ਜਪੈ ਹਿਆਏ, ਕੋਈ ਜਾਣੈ ਕੈਸਾ ਨਾਉ। ਕਥਨੀ ਬਦਨੀ ਰਹੈ ਨਿਪਰਾਂਤ, ਸੋ ਬੂਝੈ ਹੋਵੈ ਜਿਸ ਦਾਤ। ਅਹਨਸ ਅੰਤਰ ਰਹੈ ਲਿਵ ਲਾਏ, ਸੋਈ ਪੁਰਖ ਜੇ ਸੱਚ ਸਮਾਏ। ਜਾਤ ਕਲੀਨ ਸੇਵਕ ਜੇ ਹੋਏ, ਤਾ ਕਾ ਕਹਿਣਾ ਕਹੋ ਨਾ ਕੋਏ। ਵਿੱਚ ਸਨਾਤੀ ਸੇਵਕ ਹੋਏ, ਨਾਨਕ ਪਣੀਆਂ ਪਹਿਰੈ ਸੋਏ। ਮਲਾਰ ਮਹੱਲਾ ਪਹਿਲਾ। ਦੁਖ ਵੇਛੋੜਾ ਇਕ ਦੁਖ ਭੂਖ, ਇਕ ਦੁਖ ਸਕਤ ਵਾਰ ਜਮਦੂਤ। ਇਕ ਦੁਖ ਰੋਗ ਲੱਗੈ ਤਨ ਧਾਇ, ਵੈਦ ਨ ਭੋਲੇ ਦਾਰੂ ਲਾਏ, ਵੈਦ ਨਾ ਭੋਲੇ ਦਾਰੂ ਲਾਏ। ਦਰਦ ਹੋਵੈ ਦੁਖ ਰਹੈ ਸਰੀਰ, ਐਸਾ ਦਾਰੂ ਲੱਗੈ ਨਾ ਬੀਰ। ਰਹਾਉ। ਖਸਮ ਵਿਸਾਰ ਕੀਏ ਰਸ ਭੋਗ, ਤਾਂ ਤਨ ਉਠ ਖਲੋਏ ਰੋਗ। ਮਨ ਅੰਧੇ ਕੋ ਮਿਲੈ ਸਜਾਏ, ਵੈਦ ਨਾ ਭੋਲੇ ਦਾਰੂ ਲਾਏ। ਚੰਦਨ ਕਾ ਫਲ ਚੰਦਨ ਵਾਸ, ਮਾਨਸ ਕਾ ਫਲ ਘਟ ਮਹਿ ਸਾਸ। ਸਾਸ ਗਇ ਕਾਇਆ ਢਲ ਪਾਏ, ਤਾਂ ਕੈ ਪਾਛੈ ਕੋਇ ਨਾ ਖਾਏ। ਕੰਚਨ ਕਾਇਆ ਨਿਰਮਲ ਹੰਸ, ਜਿਸ ਮਹਿ ਨਾਮ ਨਿਰੰਜਨ ਅੰਸ। ਦੂਖ ਰੋਗ ਸਭ ਗਿਆ ਗਵਾਏ, ਨਾਨਕ ਛੂਟਸ ਸਾਚੈ ਨਾਇ। ਮਲਾਰ ਮਹੱਲਾ ਪਹਿਲਾ। ਦੁਖ ਮੋਹਰਾ ਮਾਰਨ ਹਰ ਨਾਮ, ਸਿਲਾ ਸੰਤੋਖ ਪੀਸਣ ਹੱਥ ਦਾਨ। ਨਿਤ ਨਿਤ ਲੇਹੁ ਨਾ ਸੀਜੈ ਦੇਹ, ਅੰਤ ਕਾਲ ਜਮ ਮਾਰੈ ਠੇਹ। ਐਸਾ ਦਾਰੂ ਖਾਹੇ ਗਵਾਰ, ਜਿਤ ਖਾਧੈ ਤੇਰੇ ਜਾਹੇ ਵਿਕਾਰ। ਰਹਾਉ। ਰਾਜ ਮਾਲ ਜੋਬਨ ਸਭ ਸ਼ਾਮ, ਰਥ ਫਰੰਦੈ ਦੀਸਹਿ ਥਾਮ। ਦੇਹ ਨਾ ਨਾਉ ਨਾ ਹੋਵੈ ਜਾਤ, ਓਥੈ ਦੇਹੋ ਐਥੈ ਸਭ ਰਾਤ।
ਸਾਧ ਕਰ ਸਮਧਾਂ ਤ੍ਰਿਸ਼ਨਾ ਘਿਓ ਤੇਲ, ਕਾਮ ਕ੍ਰੋਧ ਅਗਨੀ ਸਿਉ ਮੇਲ। ਹੋਮ ਜਗ ਅਰ ਪਾਠ ਪੁਰਾਣ, ਜੋ ਤਿਸ ਭਾਵੈ ਸੋ ਪਰਵਾਣ। ਤਪ ਕਾਗਦ ਤੇਰਾ ਨਾਮ ਨਿਸ਼ਾਨ, ਜਿਨ ਕੋ ਲਿਖਿਆ ਇਹੋ ਨਿਧਾਨ। ਸੇ ਤਨਵੰਤ ਦਿਸਹਿ ਘਰ ਜਾਏ, ਨਾਨਕ ਜਨਨੀ ਧੰਨੀ ਮਾਏ। ਮਲਾਰ ਮਹੱਲਾ ਪਹਿਲਾ। ਬਾਗੇ ਕਾਪੜ ਬੋਲੇ ਬੈਣ, ਲੰਮਾ ਨੱਕ ਕਾਲੇ ਤੇਰੇ ਨੈਣ। ਕਬਹੂ ਸਾਹਿਬ ਦੇਖਿਆ ਭੈਣ, ਊਡਾਂ ਊੜ ਚੜਾਂ ਅਸਮਾਨ। ਸਾਹਿਬ ਸਮਰਥ ਤੇਰੈ ਤਾਣ, ਜਲ ਥਲ ਡੂੰਗਰ ਦੇਖਾਂ ਤੀਰ। ਥਾਨ ਥਨੰਤਰ ਸਾਹਿਬ ਬੀਰ, ਜਿਨ ਤਨ ਸਾਜ ਦੀਏ ਨਾਲ ਖੰਭ। ਅਤ ਤ੍ਰਿਸ਼ਨਾ ਉਡਣੈ ਕੀ ਡੰਜ, ਨਦਰ ਕਰੇ ਤਾਂ ਬੰਦਾਂ ਧੀਰ। ਜਿਉ ਵਖਾਲੇ ਤਿਉ ਵੇਖਾਂ ਬੀਰ, ਨਾ ਇਹੋ ਤਨ ਜਾਏਗਾ, ਨਾ ਜਾਹੇਂਗੇ ਖੰਭ। ਪੌਣੈ ਪਾਣੀ ਅਗਨੀ ਕਾ ਸੰਬੰਧ, ਨਾਨਕ ਕਰਮ ਹੋਵੈ ਜਪੀਐ ਕਰ ਗੁਰ ਪੀਰ। ਸੱਚ ਸਮਾਵੈ ਇਹੋ ਸਰੀਰ। ਮਲਾਰ ਮਹੱਲਾ ਤੀਜਾ ਚੌਪਦੇ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਨਿਰੰਕਾਰ ਆਕਾਰ ਹੈ ਆਪੇ, ਆਪੇ ਭਰਮ ਭੁਲਾਏ। ਕਰ ਕਰ ਕਰਤਾ ਆਪੇ ਵੇਖੈ, ਜਿਤ ਭਾਵੈ ਤਿਤ ਲਾਏ। ਸੇਵਕ ਕੋ ਏਹਾ ਵਡਿਆਈ, ਜਾ ਕੋ ਹੁਕਮ ਮਨਾਏ। ਆਪਣਾ ਭਾਣਾ ਆਪੇ ਜਾਣੈ, ਗੁਰ ਕਿਰਪਾ ਤੇ ਲਹੀਐ। ਏਹਾ ਸਕਤ ਸਿਵੈ ਘਰ ਆਵੈ, ਜੀਵੰਦਿਆਂ ਮਰ ਰਹੀਐ। ਰਹਾਉ। ਵੇਦ ਪੜੈ ਪੜ ਵਾਦ ਵਖਾਣੈ, ਬ੍ਰਹਮਾ ਵਿਸ਼ਨ ਮਹੇਸ਼ਾ। ਇਹ ਤ੍ਰਿਗੁਣ ਮਾਇਆ ਜਿਨ ਜਗਤ ਭੁਲਾਇਆ, ਜਨਮ ਮਰਨ ਕਾ ਸਹਸਾ। ਗੁਰ ਪ੍ਰਸਾਦੀ ਏਕੋ ਜਾਣੈ, ਚੂਕੈ ਮਨਹੁ ਅੰਦੇਸਾ। ਹਮ ਦੀਨ ਮੂਰਖ ਆ ਵਿਚਾਰੀ, ਤੁਮ ਚਿੰਤਾ ਕਰੋ ਹਮਾਰੀ। ਹੋਹੁ ਦਿਆਲ ਕਰ ਦਾਸ ਦਾਸਾਂ ਕਾ, ਸੇਵਾ ਕਰੀ ਤੁਮਾਰੀ। ਏਕ ਨਿਧਾਨ ਦੇਹ ਤੂੰ ਆਪਣਾ, ਅਹਨਸ ਨਾਮ ਵਖਾਣੀ। ਕਹਿਤ ਨਾਨਕ ਗੁਰ ਪ੍ਰਸਾਦੀ ਬੂਝੋ, ਕੋਈ ਐਸਾ ਕਰੇ ਵਿਚਾਰਾ। ਜਿਉ ਜਲ ਉਪਰ ਫੇਨ ਬੁੱਧ ਬਦਾ, ਤੈਸਾ ਇਹੋ ਸੰਸਾਰਾ। ਜਿਸ ਤੇ ਹੋਆ ਤਿਸੈ ਸਮਾਣਾ, ਚੂਕ ਗਿਆ ਪਾਸਾਰਾ। ਮਲਾਰ ਮਹੱਲਾ ਤੀਜਾ। ਜਿਨੀ ਹੁਕਮ ਪਛਾਣਿਆ, ਸੇ ਮੇਲੇ ਹਉਮੈ ਸ਼ਬਦ ਜਲਾਏ। ਸੱਚੀ ਭਗਤ ਕਰਹਿ ਦਿਨ ਰਾਤੀ, ਸੱਚ ਰਹੇ ਲਿਵ ਲਾਏ। ਸਦਾ ਸੱਚ ਹਰ ਵੇਖਦੇ, ਗੁਰ ਕੈ ਸ਼ਬਦ ਸੁਭਾਇ। ਮਨ ਰੇ ਹੁਕਮ ਮੰਨ ਸੁਖ ਹੋਏ। ਪ੍ਰਭ ਭਾਣਾ ਆਪਣਾ ਭਾਵੰਦਾ, ਜਿਸ ਬਖਸ਼ੇ ਤਿਸ ਬਿਗਨ ਨਾ ਕੋਏ। ਰਹਾਉ। ਤ੍ਰੈ ਗੁਣ ਸਭਾ ਧਾਤ ਹੈ, ਨਾ ਹਰ ਭਗਤ ਨਾ ਭਾਏ। ਗਤ ਮੁਕਤ ਕਦੇ ਨਾ ਹੋਵਈ, ਹਉਮੈ ਕਰਮ ਕਮਾਏ। ਸਾਹਿਬ ਭਾਵੈ ਸੋ ਥੀਐ, ਪਇਐ ਕਿਰਤ ਫਰਾਹੇ। ਸਤਿਗੁਰ ਭੇਟਿਐ ਮਨ ਮਰ ਰਹੈ, ਹਰ ਨਾਮ ਵਸੈ ਮਨ ਆਏ। ਤਿਸ ਕੀ ਕੀਮਤ ਨਾ ਪਵੈ, ਕਹਿਣਾ ਕਿਛੂ ਨਾ ਜਾਏ। ਚੌਥੈ ਪਦ ਵਾਸਾ ਹੋਇਆ, ਸੱਚੈ ਰਹੈ ਸਮਾਏ। ਮੇਰਾ ਹਰ ਪ੍ਰਭ ਅਗਮ ਅਗੋਚਰ ਹੈ, ਕੀਮਤ ਕਹਿਣ ਨਾ ਜਾਏ। ਗੁਰ ਪ੍ਰਸਾਦੀ ਬੁਝੀਐ, ਸ਼ਬਦੇ ਕਾਰ ਕਮਾਏ। ਨਾਨਕ ਨਾਮ ਸਲਾਹੇ ਤੂੰ, ਹਰ ਹਰ ਦਰ ਸੋਭਾ ਪਾਏ। ਮਲਾਰ ਮਹੱਲਾ ਤੀਜਾ। ਗੁਰਮੁਖ ਕੋਈ ਵਿਰਲਾ ਬੂਝੈ, ਜਿਸਨੋ ਨਦਰ ਕਰੇ। ਗੁਰ ਬਿਨ ਦਾਤਾ ਕੋਈ ਨਾਹੀ, ਬਖਸ਼ੇ ਨਦਰ ਕਰੇ। ਗੁਰ ਮਿਲਿਐ ਸ਼ਾਂਤ ਉਪਜੈ, ਅਨਿ ਦਿਨ ਨਾਮ ਲਏ। ਮੇਰੇ ਮਨ ਹਰਿ ਅੰਮ੍ਰਿਤ ਨਾਮ ਧਿਆਏ। ਸਤਿਗੁਰ ਪੁਰਖ ਮਿਲੈ ਨਾਉ ਪਾਈਐ, ਹਰ ਨਾਮੇ ਸਦਾ ਸਮਾਏ। ਰਹਾਉ। ਮਨਮੁਖ ਸਦਾ ਵਿਛੜੇ ਫਿਰਹਿ, ਕੋਇ ਨਾ ਕਿਸ ਹੀ ਨਾਲ। ਹਉਮੈ ਵੱਡਾ ਰੋਗ ਹੈ, ਸਿਰ ਮਾਰੇ ਜਮ ਕਾਲ। ਗੁਰਮਤਿ ਸਤ ਸੰਗਤ ਨਾ ਵਿਛੜਹਿ, ਅਨਿ ਦਿਨ ਨਾਮ ਸਮਾਲ। ਸਭਨਾ ਕਰਤਾ ਏਕ ਤੂੰ, ਨਿਤ ਕਰ ਦੇਖਹਿ ਵਿਚਾਰ। ਇਕ ਗੁਰਮੁਖ ਆਪ ਮਿਲਾਇਆ, ਬਖਸ਼ੇ ਭਗਤ ਭੰਡਾਰ। ਤੂੰ ਆਪੇ ਸਭ ਕਿਛ ਜਾਣਦਾ, ਕਿਸ ਆਗੈ ਕਰੀ ਪੁਕਾਰ। ਹਰ ਹਰ ਨਾਮ ਅੰਮ੍ਰਿਤ ਹੈ, ਨਦਰੀ ਪਾਇਆ ਜਾਈ। ਅਨਿ ਦਿਨ ਹਰ ਹਰ ਉਚਰੈ, ਗੁਰ ਕੈ ਸਹਿਜ ਸੁਭਾਇ। ਨਾਨਕ ਨਾਮ ਨਿਧਾਨ ਹੈ, ਨਾਮੇ ਹੀ ਚਿਤ ਲਾਏ। ਮਲਾਰ ਮਹੱਲਾ ਤੀਜਾ। ਗੁਰ ਸਾਲਾਹੀ ਸਦਾ ਸੁਖ ਦਾਤਾ, ਪ੍ਰਭ ਨਾਰਾਇਣ ਸੋਈ। ਗੁਰ ਪ੍ਰਸਾਦ ਪਰਮ ਪਦ ਪਾਇਆ, ਵੱਡੀ ਵਡਿਆਈ ਹੋਈ। ਅਨਿ ਦਿਨ ਗੁਣ ਗਾਵੈ ਨਿਤ ਸਾਚੇ, ਸੱਚ ਸਮਾਵੈ ਸੋਈ। ਮਨ ਰੇ ਗੁਰਮੁਖ ਹਿਰਦੈ ਵਿਚਾਰ, ਤਜ ਕੂੜ ਕਟੰਬ ਹਉਮੈ ਬਿਖ ਤ੍ਰਿਸ਼ਨਾ, ਚੱਲਣ ਹਿਰਦੈ ਸਮਾਲ। ਰਹਾਉ। ਸਤਿਗੁਰ ਦਾਤਾ RAM ਨਾਮ ਕਾ, ਹੋਰ ਦਾਤਾ ਕੋਈ ਨਾਹੀ। ਜੀ ਦਾਨ ਦੇ ਤ੍ਰਿਪਤਾਸੇ, ਸੱਚੈ ਨਾਮ ਸਮਾਹੀ। ਅਨਿ ਦਿਨ ਹਰ ਰਵਿਆ ਰਿੱਧ ਅੰਤਰ, ਸਹਿਜ ਸਮਾਧ ਲਗਾਹੀ। ਸਤਿਗੁਰ ਸ਼ਬਦੀ ਇਹੋ ਮਨ ਭੇਦਿਆ, ਹਿਰਦੈ ਸਾਚੀ ਬਾਣੀ। ਮੇਰਾ ਪ੍ਰਭ ਅਲਖ ਨਾ ਜਾਈ ਲਖਿਆ, ਗੁਰਮੁਖ ਅਕਥ ਕਹਾਣੀ। ਆਪੇ ਦਇਆ ਕਰੇ ਸੁਖ ਦਾਤਾ, ਜਪੀਐ ਸਾਰੰਗ ਪਾਣੀ। ਆਵਣ ਜਾਣਾ ਬਹੁੜ ਨਾ ਹੋਵੈ, ਗੁਰਮੁਖ ਸਹਿਜ ਧਿਆਇਆ। ਮਨ ਹੀ ਤੇ ਮਨ ਮਿਲਿਆ ਸੁਆਮੀ, ਮਨ ਹੀ ਮਨ ਸਮਾਇਆ। ਸਾਚੇ ਹੀ ਸੱਚ ਸਾਚ ਪਤੀਜੈ, ਵਿੱਚੋਂ ਹੋ ਆਪ ਗਵਾਇਆ। ਏਕੋ ਏਕ ਵਸੈ ਮਨ ਸੁਆਮੀ, ਦੂਜਾ ਅਵਰ ਨਾ ਕੋਈ। ਏਕੋ ਨਾਮ ਅੰਮ੍ਰਿਤ ਹੈ ਮੀਠਾ, ਜਗ ਨਿਰਮਲ ਸੱਚ ਸੋਈ। ਨਾਨਕ ਨਾਮ ਪ੍ਰਭੂ ਤੇ ਪਾਈਐ, ਜਿਨ ਕੋ ਧੁਰ ਲਿਖਿਆ ਹੋਈ। ਮਲਾਰ ਮਹੱਲਾ ਤੀਜਾ। ਗਣ ਗੰਧਰਬ ਨਾਮੇ ਸਭ ਉਦਰੇ, ਗੁਰ ਕਾ ਸ਼ਬਦ ਵਿਚਾਰ। ਹਉਮੈ ਮਾਰ ਸਦ ਮਨ ਵਸਾਇਆ, ਹਰ ਰਾਖਿਆ ਉਰ ਧਾਰ। ਜਿਸਹਿ ਬੁਝਾਏ ਸੋਈ ਬੂਝੈ, ਜਿਸਨੋ ਆਪੇ ਲਏ ਮਲਾਏ। ਅਨਦਿਨ ਬਾਣੀ ਸ਼ਬਦੇ ਗਾਵੈ, ਸਾਚ ਰਹੈ ਲਿਵ ਲਾਏ। ਮਨ ਮੇਰੇ ਖਿਨ ਖਿਨ ਨਾਮ ਸਮਾਲ, ਗੁਰ ਕੀ ਦਾਤ ਸ਼ਬਦ ਸੁਖ ਅੰਤਰ, ਸਦਾ ਨਿਭੈ ਤੇਰੇ ਨਾਲ। ਰਹਾਉ। ਮਨਮੁਖ ਪਾਖੰਡ ਕਦੇ ਨਾ ਚੂਕੈ, ਦੂਜੈ ਭਾਏ ਦੁਖ ਪਾਏ। ਨਾਮ ਵਿਸਾਰ ਵਿਖਿਆ ਮਨ ਰਾਤੀ, ਬਿਰਥਾ ਜਨਮ ਗਵਾਏ। ਇਹ ਵੇਲਾ ਫਿਰ ਹੱਥ ਨਾ ਆਵੈ, ਅਨ ਦਿਨ ਸਦਾ ਪਛਤਾਏ। ਮਰ ਮਰ ਜਨਮੈ ਕਦੇ ਨਾ ਬੂਝੈ, ਵਿਸ਼ਟਾ ਮਾਹਿ ਸਮਾਏ। ਗੁਰਮੁਖ ਨਾਮ ਰਤੇ ਸੇ ਉਦਰੇ, ਗੁਰ ਕਾ ਸ਼ਬਦ ਵਿਚਾਰ। ਜੀਵਨ ਮੁਕਤ ਹਰ ਨਾਮ ਧਿਆਇਆ, ਹਰ ਰਾਖਿਆ ਉਰ ਧਾਰ। ਮਨ ਤਨ ਨਿਰਮਲ ਨਿਰਮਲ ਮਤਿ ਊਤਮ, ਊਤਮ ਬਾਣੀ ਹੋਈ। ਏਕੋ ਪੁਰਖ ਏਕ ਪ੍ਰਭ ਜਾਤਾ, ਦੂਜਾ ਅਵਰ ਨਾ ਕੋਈ। ਆਪੇ ਕਰੇ ਕਰਾਏ ਪ੍ਰਭ ਆਪੇ, ਆਪੇ ਨਦਰ ਕਰੇ। ਮਨ ਤਨ ਰਾਤਾ ਗੁਰ ਕੀ ਬਾਣੀ, ਸੇਵਾ ਸੁਰਤ ਸਮੇ। ਅੰਤਰ ਵਸਿਆ ਅਲਖ ਅਭੇਵਾ, ਗੁਰਮੁਖ ਹੋਏ ਲਖਾਏ। ਨਾਨਕ ਜਿਸ ਭਾਵੈ ਤਿਸ ਆਪੇ ਦੇਵੈ, ਭਾਵੈ ਤਿਵੈ ਚਲਾਏ। ਮਲਾਰ ਮਹੱਲਾ ਤੀਜਾ ਦੋ ਤੁਕੇ। ਸਤਿਗੁਰ ਤੇ ਪਾਵੈ ਘਰ ਦਰ ਮਹਿਲ ਸੋ ਥਾਨ, ਗੁਰ ਸ਼ਬਦੀ ਚੂਕੈ ਅਭਿਮਾਨ। ਜਿਨ ਕੋ ਲਲਾਟ ਲਿਖਿਆ ਧੁਰ ਨਾਮ, ਅਨ ਦਿਨ ਨਾਮ ਸਦਾ ਸਦਾ ਧਿਆਵਹਿ, ਸਾਚੀ ਦਰਗਾਹ ਪਾਵਹਿ ਮਾਨ। ਰਹਾਉ। ਮਨ ਕੀ ਬਿਧ ਸਤਿਗੁਰ ਤੇ ਜਾਣੈ, ਅਨ ਦਿਨ ਲਾਗੈ ਸਦ ਹਰ ਸਿਉ ਧਿਆਨ। ਗੁਰ ਸ਼ਬਦ ਰਤੇ ਸਦਾ ਬੈਰਾਗੀ, ਹਰ ਦਰਗਾਹ ਸਾਚੀ ਪਾਵਹਿ ਮਾਨ। ਇਹੋ ਮਨ ਖੇਲੈ ਹੁਕਮ ਕਾ ਬਾਂਧਾ, ਇਕ ਖਿਨ ਮਹਿ ਦਹਿ ਦਿਸ ਫਿਰ ਆਵੈ। ਜਾਂ ਆਪੇ ਨਦਰ ਕਰੇ ਹਰ ਪ੍ਰਭ ਸਾਚਾ, ਤਾਂ ਇਹੋ ਮਨ ਗੁਰਮੁਖ ਤਤਕਾਲ ਵਸ ਆਵੈ। ਇਸ ਮਨ ਕੀ ਬਿਧ ਮਨ ਹੂੰ ਜਾਣੈ, ਬੂਝੈ ਸ਼ਬਦ ਵਿਚਾਰ। ਨਾਨਕ ਨਾਮ ਧਿਆਏ ਸਦਾ ਤੂੰ, ਭਵ ਸਾਗਰ ਜਿਤ ਪਾਵਹਿ ਪਾਰ। ਮਲਾਰ ਮਹੱਲਾ ਤੀਜਾ। ਜੀਉ ਪਿੰਡ ਪ੍ਰਾਨ ਸਭ ਤਿਸ ਕੇ, ਘਟ ਘਟ ਰਹਿਆ ਸਮਾਈ। ਏਕਸ ਬਿਨ ਮੈਂ ਅਵਰ ਨਾ ਜਾਣਾ, ਸਤਿਗੁਰ ਦੀਆ ਬੁਝਾਈ। ਮਨ ਮੇਰੇ ਨਾਮ ਰਹੋ ਲਿਵ ਲਾਈ। ਅਦਿਸ਼ਟ ਅਗੋਚਰ ਅਪਰੰਪਰ ਕਰਤਾ, ਗੁਰ ਕੈ ਸ਼ਬਦ ਹਰ ਧਿਆਈ ਰਹਾਉ। ਮਨ ਤਨ ਭੀਜੈ ਏਕ ਲਿਵ ਲਾਗੈ, ਸਹਜੇ ਰਹੇ ਸਮਾਈ। ਗੁਰ ਪ੍ਰਸਾਦੀ ਭਰਮ ਭਉ ਭਾਗੈ, ਏਕ ਨਾਮ ਲਿਵ ਲਾਈ। ਗੁਰ ਬਚਨੀ ਸਚ ਕਾਰ ਕਮਾਵੈ, ਗਤ ਮਤ ਤਬ ਹੀ ਪਾਈ। ਕੋਟ ਮਧੇ ਕਿਸਹਿ ਬੁਝਾਈ, ਤਿਨ ਰਾਮ ਨਾਮ ਲਿਵ ਲਾਈ। ਜਹ ਜਹ ਦੇਖਾਂ ਤਹ ਏਕੋ ਸੋਈ, ਇਹ ਗੁਰਮਤਿ ਬੁੱਧ ਪਾਈ। ਮਨ ਤਨ ਪ੍ਰਾਨ ਧਰੀ ਤਿਸ ਆਗੈ, ਨਾਨਕ ਆਪ ਗਵਾਈ। ਮਲਾਰ ਮਹੱਲਾ ਤੀਜਾ। ਮੇਰਾ ਪ੍ਰਭ ਸਾਚਾ ਦੂਖ ਨਿਵਾਰਨ, ਸ਼ਬਦੇ ਪਾਇਆ ਜਾਈ। ਭਗਤੀ ਰਾਤੇ ਸਦ ਬੈਰਾਗੀ, ਦਰ ਸਾਚੈ ਪਤ ਪਾਈ। ਮਨ ਰੇ ਮਨ ਸਿਉ ਰਹੋ ਸਮਾਈ। ਗੁਰਮੁਖ RAM ਨਾਮ ਮਨ ਭੀਜੈ, ਹਰ ਸੇਤੀ ਲਿਵ ਲਾਈ ਰਹਾਉ। ਮੇਰਾ ਪ੍ਰਭ ਅਤਿ ਅਗਮ ਅਗੋਚਰ, ਗੁਰਮਤਿ ਦੇ ਬੁਝਾਈ। ਸਚ ਸੰਜਮ ਕਰਨੀ ਹਰ ਕੀਰਤ, ਹਰ ਸੇਤੀ ਲਿਵ ਲਾਈ। ਆਪੇ ਸ਼ਬਦ ਸਚ ਸਾਖੀ ਆਪੇ, ਜਿਨ ਜੋਤੀ ਜੋਤ ਮਲਾਈ। ਦੇਹੀ ਕਾਚੀ ਪੌਣ ਵਜਾਏ, ਗੁਰਮੁਖ ਅੰਮ੍ਰਿਤ ਪਾਈ। ਆਪੇ ਸਾਜੇ ਸਭ ਕਾਰੈ ਲਾਏ, ਸੋ ਸਚ ਰਹਿਆ ਸਮਾਈ। ਨਾਨਕ ਨਾਮ ਬਿਨਾ ਕੋਈ ਕਿਛ ਨਾਹੀ, ਨਾਮੇ ਦੇ ਵਡਾਈ। ਮਲਾਰ ਮਹੱਲਾ ਤੀਜਾ। ਹਉ ਮੈਂ ਬਿਖ ਮਨ ਮੋਹਿਆ, ਲੱਦਿਆ ਅਜਗਰ ਭਾਰੀ। ਗਰੜੋ ਸ਼ਬਦ ਮੁਖ ਪਾਇਆ, ਹਉ ਮੈਂ ਬਿਖ ਹਰ ਮਾਰੀ। ਮਨ ਰੇ ਹਉ ਮੈਂ ਮੋਹ ਦੁਖ ਭਾਰੀ। ਇਹੋ ਭਵਜਲ ਜਗਤ ਨ ਜਾਈ ਤਰਨਾ, ਗੁਰਮੁਖ ਤਰ ਹਰ ਤਾਰੀ ਰਹਾਉ। ਤ੍ਰੈ ਗੁਣ ਮਾਇਆ ਮੋਹ ਪਸਾਰਾ, ਸਭ ਵਰਤੈ ਆਕਾਰੀ। ਤੁਰੀਆ ਗੁਣ ਸਤ ਸੰਗਤ ਪਾਈਐ, ਨਦਰੀ ਪਾਰ ਉਤਾਰੀ। ਚੰਦਨ ਗੰਧ ਸੁਗੰਧ ਹੈ, ਬਹੁ ਬਾਸਨਾ ਬਹਿਕਾਰ।
ਹਰ ਜਨ ਕਰਨੀ ਊਤਮ ਹੈ, ਹਰ ਕੀਰਤ ਜਗ ਬਿਸਥਾਰ। ਕਿਰਪਾ ਕਿਰਪਾ ਕਰ ਠਾਕੁਰ ਮੇਰੇ, ਹਰ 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 ਉਰ ਧਾਰ। ਨਾਨਕ ਸਤਿਗੁਰ ਪੂਰਾ ਪਾਇਆ, ਮਨ ਜਪਿਆ ਨਾਮ ਮਰਾਰ। ਮਲਾਰ ਮਹੱਲਾ ਤੀਜਾ ਘਰ।